ਇੱਕ ਸਤਾਰਾਂ ਸਾਲ ਦੇ ਸੋਹਣੇ ਸੁਨੱਖੇ ਮੁੰਡੇ ਦੀ ਮੌਤ ਹੋਈ ਹੈ। ਮੌਤ ਹੋਣ ਦਾ ਕਾਰਨ ਇਹ ਰਹਿੰਦਾ ਹੈ ਕਿ ਇਸ ਮੁੰਡੇ ਨੂੰ ਕੁੱਤੇ ਨੇ ਵੱਢਿਆ ਸੀ। ਘਰਦਿਆਂ ਵੱਲੋਂ ਇਸ ਦਾ ਇਲਾਜ ਆ ਜਿਹੜਾ ਉਹ ਵੀ ਕਰਵਾਇਆ ਜਾਂਦਾ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇਸ ਮੁੰਡੇ ਦੀ ਹਾਲਤ ਆ ਜਿਹੜੀ ਉਹ ਦਿਨੋਂ ਦਿਨ ਵਿਗੜਦੀ ਰਹਿੰਦੀ ਹੈ। ਬੀਤੇ ਦੋ ਤਿੰਨ ਦਿਨਾਂ ਵਿੱਚ ਇਸ ਮੁੰਡੇ ਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਬਣ ਜਾਂਦੀ ਆ ਤੇ ਇਸ ਮੁੰਡੇ ਦੇ ਵੱਲੋਂ ਆਪਣੇ ਪ੍ਰਾਣ ਨੇ ਜਿਹੜੇ ਉਹ ਤਿਆਗ ਦਿੱਤੇ ਜਾਂਦੇ ਨੇ। ਤਾਂ ਅੱਜ ਤੋਂ ਡੇਢ ਦੋ ਮਹੀਨੇ ਪਹਿਲਾਂ ਇਸ ਮੁੰਡੇ ਨੂੰ ਕੁੱਤੇ ਨੇ ਵੱਢਿਆ ਸੀ। ਤਾਂ ਇਹ ਮੁੰਡਾ ਸਵੇਰੇ ਛੇ ਵਜੇ ਦੇ ਕਰੀਬ ਸੈਰ ਕਰਨ ਦੇ ਲਈ ਨਿਕਲਿਆ ਸੀ। ਖੇਤਾਂ ਦੇ ਵਿੱਚ ਇੱਕ ਕੁੱਤਾ ਸੀ ਜਿਹੜਾ ਕਿ ਦੱਸਿਆ ਜਾ ਰਿਹਾ ਕਿ ਹਲਕਿਆ ਹੋਇਆ ਸੀ। ਉਸ ਕੁੱਤੇ ਨੇ ਇਸ ਮੁੰਡੇ ਨੂੰ ਮੂੰਹ ਦੇ ਕੋਲੋਂ ਵੱਢਿਆ। ਜਦੋਂ ਇਹ ਮੁੰਡਾ ਵਾਪਸ ਆਪਣੇ ਘਰ ਪਰਤਦਾ, ਘਰ ਆ ਕੇ ਆਪਣੇ ਘਰਦਿਆਂ ਨੂੰ ਦੱਸਦਾ ਕਿ ਮੇਰੇ ਨਾਲ ਇਹ ਚੀਜ਼ ਹੋਈ ਹੈ, ਤਾਂ ਘਰ ਦੇ ਇਸ ਦਾ ਇਲਾਜ ਕਰਵਾਉਂਦੇ ਨੇ। ਇਲਾਜ ਕਰਵਾਉਣ ਦੇ ਲਈ ਇਸ ਨੂੰ ਹਸਪਤਾਲ ਦੇ ਵਿੱਚ ਭਰਤੀ ਹੈ ਜਿਹੜਾ ਉਹ ਵੀ ਕਰਵਾਇਆ ਜਾਂਦਾ। ਤਾਂ ਕਾਫੀ ਲੰਮਾ ਸਮਾਂ ਬੀਤ ਗਿਆ, ਡੇਢ ਮਹੀਨਾ ਜਿਹੜਾ ਉਹ ਬੀਤ ਜਾਂਦਾ, ਪਰ ਬੀਤੇ ਦੋ ਤਿੰਨ ਦਿਨਾਂ ਦੇ ਵਿੱਚ ਫਿਰ ਇਸ ਦੀ ਹਾਲਤ ਕਾਫੀ ਜ਼ਿਆਦਾ ਵਿਗੜ ਜਾਂਦੀ ਹੈ। ਫਿਰ ਇਸ ਨੂੰ ਡਾਕਟਰਾਂ ਦੇ ਕੋਲ ਦਿਖਾਇਆ ਜਾਂਦਾ, ਪਰ ਡਾਕਟਰਾਂ ਨੂੰ ਵੀ ਸਮਝ ਆ ਜਿਹੜੀ ਉਹ ਨਹੀਂ ਹੁੰਦੀ। ਪਰ ਬੀਤੀ ਰਾਤ ਫਿਰ ਇਸ ਮੁੰਡੇ ਦੀ ਹਾਲਤ ਇੰਨੀ ਜ਼ਿਆਦਾ ਖਰਾਬ ਹੁੰਦੀ ਹੈ ਕਿ ਇਸ ਮੁੰਡੇ ਦੇ ਵੱਲੋਂ ਆਪਣੇ ਪ੍ਰਾਣ ਨੇ ਜਿਹੜੇ ਉਹ ਤਿਆਗ ਦਿੱਤੇ ਜਾਂਦੇ ਨੇ। ਤਾਂ ਮਾਮਲਾ ਮਮਦੌੜ ਦੇ ਜਿਹੜਾ ਪਿੰਡ ਦੋਨਾ ਰਹਿਮਤ ਵਾਲੇ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਇੱਕ ਸਤਾਰਾਂ ਸਾਲ ਦੇ ਮੁੰਡੇ ਦੀ ਮੌਤ ਹੋਈ ਹੈ। ਮੌਤ ਦਾ ਕਾਰਨ ਇੱਕ ਕੁੱਤਾ ਬਣਦਾ। ਇੱਕ ਕੁੱਤਾ ਸਵੇਰੇ ਸੈਰ ਤੇ ਗਏ ਇਸ ਦਮਨਪ੍ਰੀਤ ਸਿੰਘ ਨਾਮ ਦੇ ਮੁੰਡੇ ਨੂੰ ਵੱਢ ਲੈਂਦਾ, ਮੂੰਹ ਦੇ ਕੋਲੋਂ ਵੱਢਿਆ ਜਾਂਦਾ। ਇਹ ਮੁੰਡਾ ਵਾਪਸ ਆਪਣੇ ਘਰ ਜਾਂਦਾ, ਘਰ ਜਾ ਕੇ ਆਪਣੇ ਘਰਦਿਆਂ ਨੂੰ ਦੱਸਦਾ ਕਿ ਮੈਨੂੰ ਕੁੱਤੇ ਨੇ ਵੱਢਿਆ। ਤਾਂ ਜਦੋਂ ਘਰਦਿਆਂ ਨੂੰ ਇਹ ਗੱਲ ਪਤਾ ਲੱਗਦੀ ਆ, ਇਸ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਲਿਜਾਇਆ ਜਾਂਦਾ। ਡੇਢ ਮਹੀਨਾ ਬੀਤ ਜਾਂਦਾ, ਪਰ ਬੀਤੇ ਦੋ ਤਿੰਨ ਦਿਨਾਂ ਤੋਂ ਇਸ ਮੁੰਡੇ ਦੀ ਹਾਲਤ ਫਿਰ ਜ਼ਿਆਦਾ ਵਿਗੜਦੀ ਆ। ਫਿਰ ਇਸ ਨੂੰ ਡਾਕਟਰਾਂ ਕੋਲ ਦਿਖਾਇਆ ਜਾਂਦਾ, ਪਰ ਇਸ ਵਾਰ ਡਾਕਟਰਾਂ ਨੂੰ ਇਸ ਦੀ ਜਿਹੜੀ ਬਿਮਾਰੀ ਸੀ ਜਾਂ ਇਸ ਦੇ ਬਿਮਾਰੀ ਦਾ ਕਾਰਨ ਪਤਾ ਨਹੀਂ ਲੱਗਿਆ ਕਿ ਅਸਲ ਦੇ ਵਿੱਚ ਇਸ ਮੁੰਡੇ ਨੂੰ ਹੋਇਆ ਕੀ ਆ। ਤਾਂ ਬੀਤੀ ਰਾਤ ਫਿਰ ਇਸ ਮੁੰਡੇ ਦੇ ਵੱਲੋਂ ਆਪਣੇ ਪ੍ਰਾਣ ਨੇ ਜਿਹੜੇ ਉਹ ਤਿਆਗ ਦਿੱਤੇ ਜਾਂਦੇ ਨੇ। ਤਾਂ ਮਹਿਜ਼ ਸਤਾਰਾਂ ਸਾਲ ਦੀ ਇਸ ਦੀ ਉਮਰ ਸੀ। ਨਾਮ ਇਸ ਦਾ ਦਮਨਪ੍ਰੀਤ ਸਿੰਘ ਦੱਸਿਆ ਜਾ ਰਿਹਾ ਤੇ ਪਿੰਡ ਦੋਨਾ ਰਹਿਮਤ ਸੇਠਾਂ ਜਿਹੜਾ ਕਿ ਮਮਦੋੜ ਦੇ ਵਿੱਚ ਪੈਂਦਾ, ਤਾਂ ਉਸ ਪਿੰਡ ਦਾ ਇਹ ਮੁੰਡਾ ਜਿਹੜਾ ਉਹ ਰਹਿਣ ਵਾਲਾ ਸੀ। ਤਾਂ ਘਰਦਿਆਂ ਦਾ ਇਕਲੌਤਾ ਪੁੱਤਰ ਸੀ। ਘਰਦਿਆਂ ਦਾ ਰੋ ਰੋ ਕੇ ਬੁਰਾ ਹਾਲ ਆ ਜਿਹੜਾ ਉਹ ਹੋਇਆ ਵਾ। ਤਾਂ ਜਿਵੇਂ ਹੀ ਪਿੰਡ ਦੇ ਵਿੱਚ ਇਹ ਗੱਲ ਫੈਲਦੀ ਆ ਕਿ ਉਸ ਮੁੰਡੇ ਦੀ ਮੌਤ ਹੋ ਗਈ, ਤਾਂ ਸਾਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਆ ਜਿਹੜੀ ਉਹ ਫੈਲ ਜਾਂਦੀ ਆ। ਤਾਂ ਤਸਵੀਰ ਸਾਂਝੀ ਕਰ ਰਹੇ ਹਾਂ ਇੱਕ ਪਾਸੇ ਮੁੰਡੇ ਦੀ ਤੇ ਇੱਕ ਪਾਸੇ ਪਿੰਡ ਦੀ। ਤਾਂ ਪਰਿਵਾਰਕ ਮੈਂਬਰਾਂ ਦਾ ਹਾਲ ਦੇਖ ਸਕਦੇ ਹੋ, ਰੋ ਰੋ ਕੇ ਬੁਰਾ ਹਾਲ ਆ ਜਿਹੜਾ ਉਹ ਹੋਇਆ ਵਾ, ਕਿਉਂਕਿ ਘਰਦਿਆਂ ਦਾ ਇਕਲੌਤਾ ਪੁੱਤਰ ਸੀ। ਮੌਤ ਦਾ ਕਾਰਨ ਕੀ ਬਣਦਾ? ਮੌਤ ਦਾ ਕਾਰਨ ਇੱਕ ਕੁੱਤਾ ਬਣਦਾ। ਕਿਸੇ ਨੂੰ ਭਿਣਕ ਵੀ ਨਹੀਂ ਲੱਗਦੀ ਕਿ ਕਿਸੇ ਦੇ ਵੱਢਣ ਨਾਲ ਕਿਸੇ ਬੰਦੇ ਦੀ ਮੌਤ ਆ ਜਿਹੜੀ ਉਹ ਵੀ ਹੋ ਜਾਂਦੀ ਆ। ਪਰ ਇਹ ਮੁੰਡਾ ਜਦੋਂ ਸਤਾਰਾਂ ਸਾਲ ਦਾ ਘਰ ਤੋਂ ਬਾਹਰ ਸੈਰ ਕਰਨ ਦੇ ਲਈ ਨਿਕਲਿਆ, ਤਾਂ ਇਸ ਨੂੰ ਇੱਕ ਕੁੱਤੇ ਨੇ ਵੱਢਿਆ ਤੇ ਕੁੱਤੇ ਦੇ ਵੱਢਣ ਦੇ ਕਾਰਨ ਇਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ।
ਇਹ ਘਟਨਾ ਜੀ ਮੇਰਾ ਪਿੰਡ ਦੋਨਾ ਰਹਿਮਤ ਵਾਲਾ ਮਮਦੋਟ ਪਿਠਾੜ ਦੇ ਵਿੱਚ ਵਾਪਰੀ ਹੈ, ਜਿਹੜਾ ਕਿ ਬੀਤੀ ਸ਼ਾਮ ਇੱਕ ਨੌਜਵਾਨ ਬੱਚਾ ਜਿਹੜਾ ਸਤਾਰਾਂ ਅਠਾਰਾਂ ਸਾਲ ਦੀ ਉਮਰ ਦਾ ਬੱਚਾ ਦਮਨਪ੍ਰੀਤ ਸਿੰਘ, ਉਹ ਉਹਨਾਂ ਦੀ ਜਿਹੜੀ ਮੌਤ ਹੋਈ ਆ ਬੱਚੇ ਦੀ।
ਕੀ ਕਾਰਨ ਕੀ ਬਣਿਆ?
ਕਾਰਨ ਇਸ ਤਰ੍ਹਾਂ ਜੀ, ਜਿਸ ਤਰ੍ਹਾਂ ਪਤਾ ਲੱਗਿਆ ਕਿ ਡੇਢ ਕੁ ਮਹੀਨਾ ਪਹਿਲਾਂ ਨਾ ਬੱਚੇ ਨੂੰ ਪਿੰਡ ਦੇ ਵਿੱਚ ਅਚਾਨਕ ਕੁੱਤਾ ਕੱਟ ਗਿਆ ਸੀ, ਤਾਂ ਉਹ ਕੁੱਤੇ ਦੇ ਕੱਟਣ ਦਾ ਇਲਾਜ ਜਿਹੜਾ ਪਰਿਵਾਰ ਨੇ ਬਹੁਤ ਕਰਾਇਆ, ਬੇਸਿਕ ਇਲਾਜ ਕਰਾਇਆ। ਉਸ ਤੋਂ ਬਾਅਦ ਜਿਵੇਂ ਜਿਵੇਂ ਨਹੀਂ ਸੋਤ ਆਇਆ ਕੰਮ, ਤਾਂ ਅੱਗੇ ਚੰਗੇ ਹਸਪਤਾਲਾਂ ਦੇ ਵਿੱਚ ਵੀ ਇਹਨਾਂ ਨੇ ਜਿਹੜਾ ਇਲਾਜ ਕਰਾਇਆ, ਪਰ ਤੁਸੀਂ ਕਿਸਮਤ ਹਾਰ ਗਈ ਸਮਝ ਲਓ, ਪਰ ਉਹ ਜਿਹੜਾ ਇਲਾਜ ਸਫਲ ਨਹੀਂ ਹੋ ਪਾਇਆ।
ਕੋਈ ਲੱਛਣ ਵੀ ਬੱਚੇ ਦੇ ਸਾਹਮਣੇ ਆਏ ਗਏ?
ਕੋਈ ਲੱਛਣ ਨਹੀਂ, ਪਰਿਵਾਰ ਨਾਲ ਹੀ ਰਿਹਾ।
ਤਿੰਨਾਂ ਚਾਰ ਦਿਨਾਂ
ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਜਿਹੜਾ ਪਿਛਲੇ ਦਿਨਾਂ 'ਚ ਪਤਾ ਲੱਗਿਆ, ਜਿਹੜੇ ਲੱਛਣ ਸਾਹਮਣੇ ਆਏ, ਤਾਂ ਇਹ ਨਾਲ ਤੁਰੰਤ ਜਿਹੜਾ ਇਹ ਹਸਪੀਟਲ ਜਿਹੜਾ ਬੱਚੇ ਨੂੰ ਲੈ ਗਏ।
ਅਹ ਪ੍ਰਸ਼ਾਸਨ ਨੂੰ ਬਾਕੀ ਪਰਿਵਾਰਕ ਮੈਂਬਰਾਂ ਦੀ ਸੰਭਾਲ ਬਾਰੇ ਕੀ ਕਹਿਣਾ ਚਾਹੁੰਦੇ ਤੇ?
ਦੇਖੋ ਜੀ, ਮੈਂ ਤਾਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਦਾ ਵੀ ਜਿਹੜਾ ਪਰਿਵਾਰ ਹੈ, ਪਰਿਵਾਰ ਲਈ ਜਿਹੜਾ ਬੱਚਾ, ਨੌਜਵਾਨ ਬੱਚਾ, ਬਹੁਤ ਜ਼ਿਆਦਾ ਘਾਟਾ ਪਿਆ ਹੈ, ਔਰ ਸਾਰਾ ਪਰਿਵਾਰ ਔਰ ਜਿਹੜੇ ਸਾਡੇ ਪਿੰਡ ਦੇ ਨੌਜਵਾਨ ਬੱਚੇ ਆ, ਉਹ ਇਸ ਬੱਚੇ ਦੇ ਨਾਲ ਹੀ ਰਹੇ ਆ ਔਰ ਹੁਣ ਤੱਕ ਵੀ ਨਾਲ ਨੇ, ਔਰ ਅੰਤਮ ਰਸਮਾਂ ਜਿਹੜੀਆਂ ਉਹ ਕਰਦੇ ਪਏ ਆ। ਤਾਂ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਵੀ ਉਹ ਇਸ ਪਰਿਵਾਰ ਨੂੰ ਜਿਹੜੇ ਸਾਡੀ ਸਿਹਤ ਵਿਭਾਗ ਦੀ ਟੀਮ ਆ, ਉਹ ਅਗਵਾਈ ਲੀਆਂ ਦੇਵੇ ਕਿ ਜਿਹੜੇ ਇਸ ਪਰਿਵਾਰ ਦੇ ਇਲਾਜ, ਮਤਲਬ ਚੈੱਕਅਪ ਕਰਾਇਆ ਜਾਵੇ, ਜਾਂ ਜੇ ਕੋਈ ਇਲਾਜ ਟ੍ਰੀਟਮੈਂਟ ਕਰਨਾ ਹੈ ਜਾਂ ਕੋਈ ਇੰਜੈਕਸ਼ਨ ਕਰਨਾ ਹੈ, ਤਾਂ ਉਹ ਜਿਹੜਾ ਪ੍ਰਸ਼ਾਸਨ ਹੈ, ਸਾਡਾ ਸਿਹਤ ਵਿਭਾਗ ਹੈ, ਉਹ ਪਰਿਵਾਰ ਦਾ ਜਿਹੜਾ ਉਹ ਟ੍ਰੀਟਮੈਂਟ ਕਰੇ।
ਇਹ ਸਾਡੇ ਪਿੰਡ ਦਾ ਹੀ ਲੜਕਾ ਦਮਨਪ੍ਰੀਤ ਜੀ, ਪੰਦਰਾਂ ਸੋਲਾਂ ਸਾਲਾਂ ਦਾ ਬੱਚਾ ਜੀ। ਇਹਦੋਂ ਮਹੀਨਾ ਸਵਾ ਪਹਿਲਾਂ ਹੀ ਇਹਨੂੰ ਕੁੱਤਾ ਕੱਟਿਆ ਹੈ। ਉਦੋਂ ਵੀ ਇਹਨਾਂ ਟ੍ਰੀਟਮੈਂਟ ਜੋ ਇਲਾਜ ਕਰਾਉਣਾ ਸੀ ਕਰਾਇਆ ਜੀ, ਚੰਗੀ ਤਰ੍ਹਾਂ ਨਹੀਂ ਕਰਾ ਸਕੇ ਜਿ- ਜਿੰਨਾ ਚਾਹੀਦਾ ਸੀ। ਹੁਣ ਜੀ ਤਿੰਨਾਂ ਚੌਂ ਦਿਨਾਂ ਦਾ ਪਤਾ ਲੱਗਾ ਵੀ ਹਲਕਾ ਦਾ ਮਤਲਬ ਕੁੱਤੇ ਦਾ ਕੱਟਿਆ ਜੀ। ਹੁਣ ਜਿੰਨਾ ਕੁ ਜੋਗੇ ਭੱਜੇ ਨੇ ਹਸਪਤਾਲਾਂ, ਚੰਗਾ ਚੰਗਾ ਇਲਾਜ ਕਰਾਇਆ ਜੀ।
ਰਾਤੀ ਦੀ ਡੈਥ ਹੋਈ।
ਹਾਂ ਜੀ, ਰਾਤੀ ਦਸ ਵਜੇ ਡੈਥ ਹੋ ਗਈ ਹੈ।